ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ, ਭਾਵਨਾਵਾਂ ਕੀ ਨੇ, ਫਤਿਹ ਬੁਲਾ ਕੇ ਸੰਗਤ ਦੇ ਦਰਮਿਆਨ ਜਿਹੜਾ ਆਪਣਾ ਵਿਚਾਰ ਰੱਖ ਸਕਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਜਨਮ ਸਥਾਨ ਤੇ ਸਰਬੱਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ। ਇਹ ਸੰਗਤ ਅਮਰਕੋਟ ਦੀ ਸੰਗਤ ਹਰ ਸਾਲ ਦੀ ਤਰ੍ਹਾਂ ਇਸ ਵਕਤ ਚੌਥੀ ਜਿਹੜੀ ਸ਼ਬਦ ਚੌਂਕੀ ਆ ਉਹ ਲੈ ਕੇ ਬਾਬਾ ਜੀ ਦੇ ਦਰ ਤੇ ਹਾਜ਼ਰ ਹੋਏ ਨੇ। ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸੋ ਸਭ ਸੰਗਤਾਂ ਬਾਬਾ ਜੀ ਦੇ ਦਵਾਰ ਤੇ ਆ ਕੇ ਹਾਜ਼ਰੀਆਂ ਭਰਦੀਆਂ ਨੇ ਔਰ ਅਰਦਾਸ ਕਰਦੀਆਂ ਨੇ ਆਪੋ ਆਪਣੇ ਜੋ ਉਹਨਾਂ ਦੇ ਕੋਈ ਕਾਰੋਬਾਰਾਂ 'ਚ ਵਾਧਾ, ਜੋ ਸੰਗਤਾਂ ਤੰਦਰੁਸਤੀ ਦੀਆਂ ਦਾਤਾਂ ਮੰਗਦੀਆਂ ਨੇ, ਸਰਬੱਤ ਨੂੰ ਹੀ ਬਾਬਾ ਜੀ ਅਰਦਾਸਾਂ ਨੂੰ ਪੂਰਿਆਂ ਕਰਦੇ ਨੇ ਤੇ ਉਹਨਾਂ ਦੇ ਦਰ ਤੇ ਜੋ ਵੀ ਆਇਆ ਇੱਥੇ ਸੋ ਝੋਲੀਆਂ ਭਰ ਕੇ ਜਾਂਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ, ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਦਰ ਤੋਂ ਬਹੁਤ ਕੁਛ ਸੰਗਤਾਂ ਜਿਹੜੀਆਂ ਉਹ ਪ੍ਰਾਪਤ ਕਰ ਰਹੀਆਂ ਨੇ। ਅੱਜ 2 ਦਿਨ ਦਾ ਜੋੜ ਮੇਲਾ ਜਿਹੜਾ ਸੰਗਤਾਂ ਬਹੁਤ ਹੀ ਖੁਸ਼ੀਆਂ ਮਨਾ ਰਹੀਆਂ ਨੇ। ਸੋ ਸਰਬੱਤ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਨੇਜਰ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਚੱਲ ਰਿਹਾ ਹੈ, ਕਦੋਂ ਤੋਂ ਸ਼ੁਰੂ ਹੋਇਆ ਤੇ ਕਿੰਨੀ ਤਰੀਕ ਤੱਕ ਚੱਲਣਾ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਦੇ ਸੰਬੰਧ ਵਿੱਚ ਅੱਜ 25 ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ ਜੀ। 25, 26, 27 ਨੂੰ ਭੋਗ ਪਾਏ ਜਾਣਗੇ ਔਰ ਅੱਜ ਤੋਂ ਹੀ ਜਿਹੜਾ ਮੇਲਾ ਆ ਉਹ ਸ਼ੁਰੂ ਹੋ ਗਿਆ ਜੀ। 28 ਤਰੀਕ ਨੂੰ ਜਿਹੜਾ ਇੰਟਰਨੈਸ਼ਨਲ ਕਬੱਡੀ ਕੱਪ ਹੋਵੇਗਾ ਔਰ ਇਸ ਦੇ ਨਾਲ ਜਿਹੜੀ ਪ੍ਰਬੰਧ ਦੀ ਗੱਲ ਹੈ ਜੀ, ਉਹ ਹਰ ਤਰ੍ਹਾਂ ਦਾ ਬੜੇ ਚੜ੍ਹਦੀ ਕਲਾ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਪ੍ਰਸ਼ਾਸਨ ਦੇ ਸਹਿਯੋਗ ਨਾਲ ਹਰ ਤਰ੍ਹਾਂ ਦਾ ਜਿਸ ਤਰੀਕੇ ਨਾਲ ਵੀ ਸੰਗਤ ਦੀ ਠਹਿਰਨ ਦਾ, ਸੰਗਤ ਦਾ ਆਉਣ ਜਾਣ ਦਾ, ਸੰਗਤ ਦਾ ਲੰਗਰਾਂ ਦਾ, ਸੰਗਤ ਦੇ ਰਹਿਣ ਵਾਲਾ ਸਾਰੇ ਪ੍ਰਬੰਧ ਜਿਹੜੇ ਨੇ ਪੂਰੇ ਚੜ੍ਹਦੀ ਕਲਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਕੀਤੇ ਗਏ ਨੇ।
ਇਹ ਸਮਾਗਮ ਦੇ ਕਿੱਦਾਂ ਹੈ, ਕਵੀਸ਼ਰੀ ਢਾਡੀ ਜਥੇ ਕਦੋਂ ਲੱਗਣੇ ਨੇ, ਉਹਦੇ ਬਾਰੇ?
ਕੌਣ ਕੌਣ ਪਹੁੰਚ ਰਿਹਾ ਹੈ?
ਜਿਹੜਾ ਮੈਂ ਆਪਣਾ ਕਵੀਸ਼ਰੀ ਜਾਂ ਜਿਹੜੇ ਦੀਵਾਨ ਹਾਲ ਨੇ ਜੀ, ਉਹ ਅੱਜ ਤੋਂ ਰਾਤ ਤੋਂ ਸਟਾਰਟ ਹੋ ਜਾਣੇ ਨੇ ਜੀ। ਉਹਦੇ ਬਾਅਦ ਕੱਲ੍ਹ 26 ਨੂੰ ਦਿਨ ਨੂੰ ਹੈ ਔਰ 27 ਰਾਤ ਨੂੰ ਹੈ ਔਰ 28 ਨੂੰ ਜਿਹੜਾ ਆ ਉਹ ਦਿਨ ਦਾ ਸਮਾਗਮ ਹੈ ਦੀਵਾਨ ਹਾਲ ਦੇ ਵਿੱਚ, ਉਹਦੇ ਬਾਅਦ ਜਿਹੜਾ ਹੈ ਨਾਲ ਹੀ ਕਬੱਡੀ ਸ਼ੁਰੂ ਹੋ ਜਾਣੀ ਹੈ।
ਕਬੱਡੀ ਖਿਡਾਰੀ ਕਿਹੜੇ ਕਿਹੜੇ ਪਹੁੰਚ ਰਹੇ ਨੇ ਇੱਥੇ?
ਕਬੱਡੀ ਖਿਡਾਰੀ ਦੀ ਜਿਹੜੀ ਜਾਣਕਾਰੀ ਉਹ ਸਾਡੇ ਕੋਚ ਨੇ ਹਰਜੀਤ ਸਿੰਘ, ਉਹਨਾਂ ਦੇ ਵੱਲੋਂ ਸਾਰਾ ਜਿਹੜਾ ਵੀ ਪ੍ਰਬੰਧ ਹੈ ਉਹ ਕੀਤਾ ਗਿਆ ਹੈ ਅਤੇ ਉਹਨਾਂ ਤੋਂ ਹੀ ਇਹ ਸਾਰੀ ਜਾਣਕਾਰੀ ਲਈ ਜਾਵੇ।
ਜਿਹੜੇ ਕਈ ਨੌਜਵਾਨ ਆਉਂਦੇ ਨੇ, ਬੁਲਟਾਂ ਦੇ ਪਟਾਕੇ ਮਰਵਾਉਂਦੇ ਨੇ ਜਾਂ ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕੇ ਜਾਂ ਟਰੈਕਟਰ ਟਰਾਲੀਆਂ ਤੋਂ ਉੱਚੀ ਕਰਕੇ ਸਪੀਕਰ ਲਾਉਂਦੇ ਨੇ, ਉਹਨਾਂ ਨੂੰ ਕੀ ਬੇਨਤੀ ਰਹੇਗੀ ਤੁਹਾਡੇ ਵੱਲੋਂ?
ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਅਸੀਂ ਪਹਿਲਾਂ ਤੋਂ ਹੀ ਬੇਨਤੀ ਕਰਦੇ ਆ ਰਹੇ ਹਾਂ ਕਿ ਬੜਾ ਸ਼ਾਂਤੀ ਦੇ ਨਾਲ ਕੋਈ ਵੀ ਜਿਹੜਾ ਮੋਟਰਸਾਈਕਲ ਜਾਂ ਜਿਹੜਾ ਸਾਊਂਡ ਵਾਲਾ ਸਿਸਟਮ ਹੈ ਉਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਬਿਲਕੁਲ ਐਂਟਰੀ ਬੰਦ ਕਰ ਦਿੱਤੀ ਗਈ ਹੈ ਜੀ। ਕੋਈ ਵੀ ਸਾਊਂਡ ਸਿਸਟਮ ਜਿਹੜਾ ਅਲਾਓ ਹੀ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਹੀ ਅਸੀਂ ਜਿਹੜਾ ਬਾਹਰ ਵੀ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਸ਼ੋਰ ਹੈ ਜਾਂ ਕਿਸੇ ਤਰ੍ਹਾਂ ਡਿਸਟਰਬੇਸ਼ਨ ਹੈ ਉਹ ਨਾ ਕੀਤੀ ਜਾਵੇ।
ਵਹੀਕਲਾਂ ਦੀ ਪਾਰਕਿੰਗ ਨੂੰ ਲੈ ਕੇ ਕਿਹੋ ਜਿਹਾ ਪ੍ਰਬੰਧ ਹੈ?
ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਜੀ। ਖਾਲੜਾ ਰੋਡ ਤੋਂ ਇਹ ਵਨ ਸਾਈਡ ਤੋਂ ਆ ਰਿਹਾ, ਉੱਧਰੋਂ ਅਲੱਗ ਪਾਰਕਿੰਗ ਹੈ। ਜਿਹੜਾ ਭਿੱਖੀਵਿੰਡ ਵੱਲੋਂ ਐਂਟਰੀ ਆ ਰਹੀ ਗੁਰਦੁਆਰਾ ਸਾਹਿਬ ਦੀ, ਉਹਦੀ ਅਲੱਗ ਪਾਰਕਿੰਗ ਕੀਤੀ ਗਈ ਹੈ ਜੀ।
ਜਿਹੜੀ ਸੰਗਤ ਦੂਰ ਦੁਰਾਡਿਆਂ ਤੋਂ ਆਉਂਦੀ, ਉਹਨਾਂ ਦਾ ਰਹਿਣ ਸਹਿਣ ਦਾ ਕਿਹੋ ਜਿਹਾ ਪ੍ਰਬੰਧ ਕੀਤਾ ਗਿਆ ਤੁਹਾਡੇ ਵੱਲੋਂ?
ਉਹਨਾਂ ਦਾ ਪੂਰਾ ਜੀ ਰਹਿਣ ਦਾ ਇੱਕ ਜਿੱਥੇ ਆਪਾਂ ਬੈਠੇ ਹਾਂ ਇਹਦੇ ਉੱਪਰ ਵੀ ਇੱਕ ਸਰਾਂ ਹੈ ਜੀ, ਇਸ ਦੇ ਨਾਲ ਹੀ ਇਹ ਜਦੋਂ ਆਪਾਂ ਬਾਹਰ ਜਾਂਦੇ ਹਾਂ ਰਾਈਟ ਸਾਈਡ ਜਿਹੜੀ ਹੈ ਉਹ ਵੀ ਇੱਕ ਸਰਾਂ ਦਾ ਜਿਹੜਾ ਆ ਪੂਰਾ ਪ੍ਰਬੰਧ ਕੀਤਾ ਗਿਆ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਆਪਣਾ ਜੀ?
Inspector Gurcharan Singh, SHO Bhikhiwind.
Sir, ਇਸ ਵੇਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਤਿੰਨ ਦਿਨਾਂ ਜੋੜ ਮੇਲਾ ਜਿਹੜਾ ਇਸ ਜਗ੍ਹਾ ਤੇ ਪਹੂਵਿੰਡ ਸਾਹਿਬ ਵਿਖੇ ਮਨਾਇਆ ਜਾਣਾ, ਕਿਸ ਤਰੀਕੇ ਦੇ ਪੁਲਿਸ ਵੱਲੋਂ ਪ੍ਰਬੰਧ ਨੇ, ਪ੍ਰਸ਼ਾਸਨ ਕਿਸ ਤਰੀਕੇ ਨਾਲ ਅਲਰਟ ਹੈ?
ਵੇਖੋ ਜੀ, ਬਾਬੇ ਦੀਪ ਸਿੰਘ ਜੀ ਦੇ ਜਨਮ ਦਿਨ ਦਾ ਜੋ ਵੀ ਸਮਾਗਮ 25 ਤੋਂ ਲੈ ਕੇ 28 ਤੱਕ ਮਨਾਇਆ ਜਾ ਰਿਹਾ, ਉਹਨਾਂ ਦੇ ਦਿਸ਼ਾ ਨਿਰਦੇਸ਼ ਜੋ ਐਸਐਸਪੀ ਸਾਹਿਬ ਵੱਲੋਂ ਸਾਨੂੰ ਦਿੱਤੇ ਗਏ ਸੀ, ਉਹਦੇ ਪੁਖਤਾ ਪ੍ਰਬੰਧ ਪੁਲਿਸ ਦੇ ਆ।
ਜੀ। ਹਾਂਜੀ।
ਨਾਲੇ 26 ਜਨਵਰੀ ਦਾ ਵੀ ਨਾਲ ਆਪਾਂ ਸਮਾਗਮ ਚੱਲੂਗਾ, ਜਿਵੇਂ ਆਪਣੇ ਭਿੱਖੀਵਿੰਡ ਵੀ ਆਪਾਂ ਝੰਡੇ ਦੀ ਰਸਮ ਕਰਦੇ ਹਾਂ ਸਲਾਮੀ ਦਾ, ਉਹ ਵੀ ਆਪਾਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ, ਬਾਬੇ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹਾਂ।
ਜੀ ਜੀ ਜੀ।
ਬਾਕੀ ਬਾਬਾ ਦੀਪ ਸਿੰਘ ਜੀ ਦੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਪੁਲਿਸ ਦੇ ਬਹੁਤ ਸਖਤ ਪ੍ਰਬੰਧ ਹੈ।
ਜੀ ਸਰ, ਫਿਰ ਵੀ ਕਈ ਵਾਰ ਵੇਖਣ ਨੂੰ ਮਿਲਦਾ ਜਿਵੇਂ ਕਿ ਹੁੱਲੜਬਾਜ਼ੀ ਹੁੰਦੀ ਹੈ, ਬੁਲਟ ਦੇ ਪਟਾਕੇ ਮਰਾਏ ਜਾਂਦੇ, ਕਿਵੇਂ ਦੇ ਪ੍ਰਬੰਧ ਹੈ ਇਸ ਵਾਰ? ਉਹਨਾਂ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਚੈਨਲ ਦੇ ਮਾਧਿਅਮ ਰਾਹੀਂ?
ਮੈਸੇਜ ਸਾਰਿਆਂ ਨੂੰ ਇਹ ਬੇਨਤੀ ਆ ਵੀ ਆਪਾਂ ਸ਼ਰਧਾ ਨਾਲ ਇੱਥੇ ਆਈਏ।
ਜੀ।
ਇੱਕ ਤੇ ਜਿਹੜੇ ਟਰੈਕਟਰਾਂ ਦੇ ਸਪੀਕਰ ਲਾਏ ਵੱਡੇ ਵੱਡੇ, ਉਹ ਨਾ ਲਾਈਏ। ਮਹਾਰਾਜ ਦੇ ਘਰ ਗੁਰਬਾਣੀ ਚੱਲਦੀ, ਆਪਾਂ ਉਹ ਸੁਣੀਏ।
ਜੀ।
ਜਿਵੇਂ ਆਪਾਂ ਸ਼ਰਧਾ ਨਾਲ ਐਤਵਾਰ ਵੀ ਇੱਥੇ ਬਹੁਤ ਵੱਡਾ ਸਮਾਗਮ ਹੁੰਦਾ, ਵੈਸੇ ਵੀ ਸ਼ਹੀਦਾਂ ਸਿੰਘਾਂ ਦਾ ਮਤਲਬ ਬਹੁਤ ਇਤਿਹਾਸਕ ਜਗ੍ਹਾ ਏ।
ਜੀ ਜੀ। ਹਾਂਜੀ।
ਆਪਾਂ ਗੁਰੂ ਘਰ ਨੂੰ ਗੁਰੂ ਘਰ ਸਮਝ ਕੇ ਆਈਏ, ਪੁਲਿਸ ਦਾ ਸਹਿਯੋਗ ਕਰਨ ਵੱਧ ਤੋਂ ਵੱਧ।
ਹਾਂ।
ਪਟਾਕਿਆਂ ਵਾਲਾ ਜਾਂ ਸਪੀਕਰਾਂ ਵਾਲਾ ਕੋਈ ਹਾਲਾਤ ਨਹੀਂ ਹੋਣੇ ਚਾਹੀਦੇ। ਬਾਕੀ ਪੁਲਿਸ ਦੇ ਬਹੁਤ ਪ੍ਰਬੰਧ ਆ, ਜੇਕਰ ਫਿਰ ਵੀ ਕੋਈ ਕਰੂਗਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਵੀ ਲਿਆ ਜਾਊ।
ਤੁਹਾਡੇ ਸਮੇਤ ਕਿੰਨੇ ਥਾਣਿਆਂ ਦੇ ਮੁਖੀ ਜਿਹੜੇ ਆ ਇਸ ਜਗ੍ਹਾ ਤੇ ਜਿਹੜੇ ਆ ਉਹ ਤਾਇਨਾਤ ਰਹਿਣਗੇ?
7 ਥਾਣਿਆਂ ਦੇ ਮੁਖੀ ਜਿਹੜੇ ਬਤੌਰ SHO ਆ, ਦੋ ਤੇ SHO ਸਾਹਿਬ ਮੇਰੇ ਨਾਲ ਹੀ ਖੜੇ ਆ, DSP ਸਾਹਿਬ ਵੀ ਇੱਥੋਂ ਗਏ।
ਜੀ ਜੀ।
7 ਥਾਣਿਆਂ ਦੇ SHO ਲੱਗੇ ਆ ਜੀ, ਚੌਂਕੀ ਇੰਚਾਰਜ ਸਾਹਿਬਾਨ ਲੱਗੇ ਆ, 60 ਤੋਂ 70 ਬੰਦੇ ਸਾਡੇ ਜਿਹੜੇ ਹੋਰ ਗਸ਼ਤ ਪੈਟਰੋਲਿੰਗ ਅਲੱਗ-ਅਲੱਗ ਥਾਵਾਂ ਦੇ ਪਹਿਲਾਂ ਨਾਲੋਂ ਵੀ ਜ਼ਿਆਦਾ ਪ੍ਰਬੰਧ ਕੀਤਾ ਜੀ।
ਜੀ ਜੀ। ਧੰਨਵਾਦ ਜੀ।
ਧੰਨਵਾਦ।